Welcome guys, ਆਪਣਾ ਬੰਦਾ ਆ ਚੁੱਕਾ ਜਿਹਦੀ ਆਪਾਂ ਵੇਟਿੰਗ ਕਰ ਰਹੇ ਸੀ। ਜਾ ਰਹੇ ਹਾਂ ਆਪਾਂ। ਮਿਲਦੇ ਆਪਾਂ ਅਗਲੇ ਵਲੌਗ ਵਿੱਚ। ਇਹ ਵਲੌਗ ਦੱਸਿਓ ਆਪਣਾ ਕਿਵੇਂ ਲੱਗਿਆ। ਜੇ ਯਾਰ ਇਹਦੇ ਓਏ ਆ ਨੇੜੇ ਆ, 5000 ਵਿਊ ਟੱਪ ਗਿਆ ਵਲੌਗ ਤੇ। ਆਪਾਂ ਰੋਜ਼ ਵਲੌਗ ਪਾਇਆ ਕਰਾਂਗੇ ਘੋੜੀਆਂ ਦੀ ਰਾਈਡ ਦਾ। ਠੀਕ ਆ ਜੀ। ਅਸੀਂ ਵਿਹਲੇ ਆ ਹੁਣ, ਅਸੀਂ ਇਹਨਾਂ ਕੰਮਾਂ ਦੇ ਵਿਹਲੇ ਹੋ ਗਏ, ਪੜ੍ਹ ਪੁੜ੍ਹ ਕੇ ਬਾਹਰ ਵੀ ਕਰਨੀ, ਅੱਗੇ ਬਾਅਦ ਪੜ੍ਹਦੇ ਪੁੜ੍ਹਦੇ ਨਹੀਂ ਲੱਗਦਾ। ਓਕੇ ਜੀ। ਉਖਲ ਖਾਨਿਆਂ ਚ ਵਾੜ ਲਿਆ ਵਿਚਾਰੇ ਨੇ। ਕਹਿੰਦੇ ਪਿੰਡ ਦੇ ਲੇਕ ਆ ਚੁੱਕਿਆ। ਇਹ ਚੀਜ਼ਾਂ ਕਿਤੇ ਕੋਈ ਕੋਈ ਪਿੰਡ 'ਚ ਹੀ ਰਹੇਗਾ ਬਾਈ ਜੀ। ਰੋਕ ਲਾ। ਪੌੜੀ ਪੌੜੀ ਹੁੰਦੀ ਆ। ਪਿੱਛੋਂ ਨਹੀਂ ਬੰਦੇ, ਮੈਨੂੰ ਸਿੱਧਾ ਬੈਠਣਾ ਪਊਗਾ ਫਿਰ। ਰੋਕੀ ਇੱਥੇ ਰੋਕੀ। ਕਹਿੰਦੇ ਚਲਾ ਕੇ ਦੇਖ ਲੈ ਉਹਨੂੰ, ਚਲਾਉਣ ਵਾਲੀ ਇਹ ਕਿ ਮੋਟਰਸਾਈਕਲ ਨਹੀਂ ਬੱਚੋ। ਫੈਨ ਫੋਲੋਇੰਗ ਟੱਕਰ ਗਈ ਬਾਈ ਦੀ, ਖੜ ਗਿਆ ਬਾਈ।
Welcome guys, my new vlog. Singh ਤਿਆਰ ਬਰ ਤਿਆਰ ਹੋ ਕੇ ਆ ਚੁੱਕੇ ਨੇ।
ਅੱਜ ਜਾਣੀ ਹੈ ਪਿੰਡ।
ਅੱਜ ਜਾਣੀ ਹੈ ਪਿੰਡ ਉੱਤੋਂ ਦੀ ਗੇੜੀ।
ਬਿਨਾਂ ਚੱਪਲਾਂ ਤੋਂ, ਬਿਨਾਂ
ਠੀਕ ਹੈ, ਆਪਾਂ ਕਰਨ ਲੱਗੇ।
ਦੀ ਵੇਟ ਕਰ ਰਹੇ ਆ ਹਜੇ ਆਪਣਾ।
ਵੇਟ ਕਰ ਰਹੇ ਆ ਹੁਸਨ ਦੀ ਵੇਟ ਕਰ ਰਹੇ ਆ ਆਪਾਂ। ਸਿੰਘਾਂ ਨੇ ਪਿੰਡ ਉੱਤੋਂ ਦੀ ਗੇੜੀ ਦੇਣੀ ਆ ਅੱਜ, ਘੋੜੀ ਤੇ ਰਾਈਡਿੰਗ ਕਰਨੀ ਹੈ ਕਹਿੰਦੇ ਮੁੰਡੇ ਨੇ।
ਵਿੱਚ ਦੀ ਜਾਣਾ, ਵਿੱਚ ਦੀ।
ਵਿੱਚ ਦੀ ਜਾਣਾ ਸ਼ੂਕ ਦੀ।
ਉੱਤੋਂ ਦੀ ਨਹੀਂ ਲਾਉਣੀ, ਵਿੱਚ ਦੀ ਲਾਉਣੀ ਅੱਜ।
ਤੁਹਾਨੂੰ ਸਟੰਟ ਦਿਖਾਵਾਂਗੇ ਬਾਈ ਦੀ, ਸਟੰਟ ਕਰਾਂਗੇ।
ਨਹੀਂ, ਸਟੰਟ ਵੀਰੇ ਯਾਰ ਨਾ ਹਟ ਗਈ ਕਰਨੋਂ ਇਹ ਨਾ ਥੋੜੀ ਹੁਣ ਆਪਾਂ।
ਨਹੀਂ, ਕਰ ਲੂਗੀ ਸਟੰਟ ਤਾਂ ਇਹ ਕੋਈ।
ਨਹੀਂ, ਆਪਾਂ ਸਿਆਣੀ ਕਰਤੀ ਇਹ ਹੁਣ ਆਹ ਦੇ ਕੂਲ ਹੋ ਗਈ ਜਮਾ, ਠੰਡਾ ਬਲੱਡ ਕਰਤਾ ਇਹਦਾ ਆਪਾਂ। ਕੁਛ ਕਰ ਲਓ ਵਿਚਾਰੀ ਨਾਲ, ਹੁਣ ਇਹ ਠੰਡੀ ਹੋ ਗਈ। ਉਹ ਉੱਪਰੇ ਬੰਦੇ ਨੂੰ ਪੈਂਦੀ ਆ ਐ ਤੈਨੂੰ ਕੀ ਅੱਗੇ।
ਫੈਨ ਫੋਲੋਇੰਗ, ਇੱਕ ਉਹ ਬੱਚਾ ਪਿੱਛੇ ਖੜਾ, ਫੈਨ ਖੜਾ ਬਾਈ।
ਘੋੜੀ ਤੇ ਬੰਦੂਕ ਓਪਰਾ ਕਰ ਜਾਂਦੀ ਆ, ਉਵੇਂ ਓਪਰਾ ਮੰਨਦੀ ਆ। ਆਪਣਾ ਬੰਦਾ ਆ ਗਿਆ ਉੱਧਰ, ਤੇ ਆਪਾਂ ਚੱਲਦੇ ਆ।
ਗਾਇਜ਼, ਬੰਦਾ ਆ ਗਿਆ ਜੀ ਆਪਣਾ, ਆ ਰਿਹਾ ਮੋਟਰਸਾਈਕਲ ਲੈ ਕੇ ਉਹ ਉੱਥੇ। ਆਪਣਾ ਬੰਦਾ ਆ ਚੁੱਕਿਆ ਜਿਹਦੀ ਆਪਾਂ ਵੇਟਿੰਗ ਕਰ ਰਹੇ ਸੀ, ਤੇ ਹੁਣ ਆਪਾਂ ਪਿੰਡ ਤੋਂ ਹੀ ਜਾਣੀ ਆ। ਠੀਕ ਆ, ਜਾ ਰਹੇ ਆ ਆਪਾਂ ਪਿੰਡ ਉੱਤੋਂ ਹੀ ਜਾ ਰਹੇ ਆ ਬਈ। 3x ਤੇ ਨਾ ਬਣਾ ਲਈਏ ਵੀ ਇੱਕ। ਹੌਲੀ ਚੱਲ। ਗੁਰਦੁਆਰਾ ਸਾਹਿਬ ਵਿੱਚ ਦੀ ਜਾਣੀ ਆ ਜੇ ਪਿੰਡ ਦੇ, ਕਹਿੰਦੇ ਸ਼ੂਟ ਦੀ ਜੱਟ ਦੀ ਬੱਕੀ ਆਉਂਦੀ ਆ। ਵਾਹਣ ਚ ਨਾ ਲੈ ਕੇ ਚੱਲ ਗਏ।
ਨਹੀਂ ਨਹੀਂ, ਇਹ ਪਿੰਡ ਤੋਂ ਨਹੀਂ ਆਣਾ, ਇਹ ਤਾਂ ਪਿੰਡ ਦਾ ਵੀ ਜ਼ਿਆਦਾ ਦੀ ਗਲੀ ਆਣੀ ਆ, ਗਲੀ ਕਿਹੜੇ ਗਲੀ ਆਣਾ।
ਰੀਲਾਂ ਤਾਂ ਬਹੁਤ ਬਣ ਗਈਆਂ ਇਹਨਾਂ।
ਇੱਕ ਐਕਸ ਲਾ ਦੇ, ਇੱਕ ਐਕਸ ਲਾ ਦੇ।
ਇੱਕ ਤੇ ਦੋ ਤੇ ਸਹੀ ਬਣ ਜੂ।
ਰੀਲ ਬਣਾ ਯਾਰ ਇੱਥੇ ਆ ਮੋਰ।
ਬੁੜੇ ਲਿਆ ਕੈਮਰਾ। ਇੱਕ ਹੀ ਆ। ਇਹ ਪਿੰਡ ਦੇ ਵਿੱਚ ਵਾੜ ਲਈ, ਜਮਾਂ ਵਿਚਾਲੜਲੀ ਗਲੀ ਆ ਪਿੰਡ ਦੀ।
ਸਿੰਘ।
ਮੂਰੇ ਉਰੇ ਸਿੰਘ ਮੂਰੇ ਮੂਰੇ ਜਾ ਰਹੇ ਮੋਟਰਸਾਈਕਲ ਲੈ ਕੇ ਹੀ ਕਹਿੰਦੇ।
ਸਿੰਘ ਜਾ ਰਹੇ ਆ ਮੂਹਰੇ ਮੂਹਰੇ, ਕੈਮਰਾ ਚੇਂਜ ਕਰਕੇ ਦਿਖਾਵਾਂਗੇ ਤੁਹਾਨੂੰ।
ਇਹਨਾਂ ਦੀ ਬੜਾ ਦੀ ਪੈਂਟ ਦਾ ਜਿਗਰ ਯਾਰ ਦੀ। ਹੌਲੀ ਚੱਲੋ ਮੂਰੇ, ਹੌਲੀ ਬੈਠ ਚੱਲੋ ਯਾਰ।
ਹੌਲੀ ਚੱਲ ਮਾੜਾ ਜਿਹਾ, ਉਹ ਉਖਲ ਖਾਨਿਆਂ ਚ ਵਾੜ ਲਿਆ ਵਿਚਾਲੜ ਲੇਕ ਚ।
ਤੁਮੇ ਬਾਹਲਾ ਹੁਣ ਬਾਈ ਕਰ।
ਫੋਟੋ ਨਹੀਂ ਵੀਰੇ ਯਾਰ।
ਕਹਿੰਦੇ ਪਿੰਡ ਦੇ ਲੇਕ ਆ ਚੁੱਕੇ ਆ। ਇਹ ਚੀਜ਼ਾਂ ਕਿਤੇ ਕੋਈ ਕੋਈ ਪਿੰਡ 'ਚ ਹੀ ਰਹੇਗਾ ਬਾਈ ਜੀ, ਇਹ ਚੀਜ਼ਾਂ ਕੋਈ ਕੋਈ ਪਿੰਡ 'ਚ ਹੀ ਰਹੇਗਾ।
ਵੀਰੇ ਵੀਡੀਓ ਕਹਿੰਦੇ ਆ
ਵੀਡੀਓ ਵੀ ਬਣਾ ਦਿੰਦੇ ਆ ਤੇਰੀ, 2x ਲਾਉਣ ਦੇ ਫਿਰ ਮੈਨੂੰ ਅੱਜ।
ਲੀਕ ਚ ਨਾ ਲੈ ਕੇ ਵੜਦੇ ਮੈਨੂੰ ਕਿਤੇ,
ਉਹ ਨਾ ਲੇਕ 'ਚ ਲੈ ਕੇ ਵੜ ਜੀ ਇਹਨੂੰ,
ਲੀਕ ਚ ਬਣ ਜੇ ਕਿਤੇ।
ਹੌਂਕੇ ਨਾ ਮਰਾ ਬਈ, ਮੈਂ ਪਿੱਛੇ ਡਿੱਗੂਗਾ। ਭੈਣ ਚੋ ਸੂਰਜ ਤੇ ਬਾਹਲਾ ਫੋਕਸ ਕਰਦਾ ਇਹ।
ਉਹ ਲੌਂਗ ਰਾਈਡ ਤੇ ਚੱਲਿਆ ਕਰਾਂਗੇ ਦੱਬੇ ਅੱਬੇ ਤੇ ਯਾਰ, ਤੁਹਾਨੂੰ ਵੀ ਕੁੜੀਆਂ ਦਵਾ ਦਿੰਦੇ ਆਪਾਂ। ਲੌਂਗ ਰਾਈਡ ਤੇ ਚੱਲਿਆ ਕਰਕੇ ਆਪਾਂ।
ਗਾਇਸ ਟਰੂਲੀ ਹੈ ਨਹੀਂ ਆਪਣਾ ਯਾਰ, ਨਹੀਂ ਉਹਦੇ ਕੋਲੇ ਖੜਨਾ ਸੀ। ਸਾਊਂਡ ਦਾ ਬਣਾ ਇਹਦੀ,
ਮੈਨੂੰ ਗਾਹ ਲੱਗਿਆ ਦੋ, ਮੈਨੂੰ ਗਾਹ ਲੱਗਿਆ ਦੋ ਯਾਰ, ਮੈਨੂੰ ਗਾਹ ਲੱਗਿਆ ਦੋ।
ਉਹ ਉੱਤੇ ਤਾਂ ਨਹੀਂ ਚੜਾਉਣੀ ਹੁਣ।
ਓਏ ਤੁਹਾਡੇ ਕੋਲ ਰੁਕਦੀ ਆ, ਸੈਂਡ ਵਾਲੀ ਆ।
ਤੋਰ ਲਾ ਯਾਰ ਭਰਾਵਾ ਇਹਨੂੰ। ਲੋ ਗਾਇਸ ਘੋੜੀ ਨੂੰ ਹੱਗ ਉਤਰਿਆ ਆ, ਫੋਨ 'ਚ ਡਿੱਗਣਗੇ। ਰੋਕ ਲਾ। ਕਹਿੰਦੇ ਪਿੰਡ ਦੀ ਦੂਜੀ ਫਿਰਨੀ ਪਾ ਲਈ ਬਾਈ ਜੀ। ਇੱਧਰ ਪਾਰਕ ਆ ਗਿਆ,
ਚਾਹ ਨਿਕਲਦੀ ਹੁੰਦੀ ਹੈ ਇੱਥੋਂ ਮਤਲਬ।
ਆਉਂਦਾ ਜਾਂਦਾ ਕਿਉਂ ਨਹੀਂ। ਇਹ ਪਿੰਡ ਦੀ ਫਿਰਨੀ ਦੂਜੀ ਆ ਗਈ।
ਤੇ ਬੋਲੀ ਚੱਲਿਆ ਕਰ ਵੀਡੀਓ ਨਾ
ਬੋਲਣ ਨੂੰ ਇੰਨੀਆਂ ਗੱਲਾਂ ਹੈ ਨਹੀਂ ਮੇਰੇ ਕੋਲੇ ਅੱਜ।
ਹਾਂਜੀ ਤੇਰੀ ਮੰਮੀ ਸੋਹਣਿਓ।
ਹਾਂਜੀ, ਕੀ ਹਾਲ ਚਾਲ ਦੋਸਤੋ, ਤੁਹਾਨੂੰ ਗਾਣਾ ਵੀ ਸੁਣਾਵਾਂਗੇ ਜੀ।
ਕੀ ਹਾਲ ਚਾਲ ਦੋਸਤੋ? ਥੱਕ ਜੋ।
ਗਾਹ ਨਾ ਕੇ ਆਉਂਦੇ ਯਾਰ, ਤੁਸੀਂ ਮੂਰੇ ਮੂਰੇ ਜਾਈ ਜਾਂਦੇ ਯਾਰ।
ਹਾਂ, ਪਿੱਛੋਂ ਪਿੱਛੋਂ ਨਹੀਂ ਬਣਦੀ, ਮੈਨੂੰ ਸਿੱਧਾ ਬੈਠਣਾ ਪਊਗਾ ਫਿਰ।
ਉਹ ਬਣਾ ਹੋਈ
ਰੋਕੀ ਇੱਥੇ, ਰੋਕੀ ਸਾਈਡ ਜਿਹੇ ਕਰਕੇ ਰੋਕ। ਨਾਂਗਾ
ਇਹ ਐ ਮੋੜ ਲਗੇ, ਐ ਮੋੜ ਲਗੇ।
ਮੋੜ ਲਾ। ਕਹਿੰਦੇ ਬਾਈ ਪਿੰਡ ਦੇ ਅੜੀ ਕਰਕੇ ਬਹਿ ਗਿਆ ਅੱਜ ਤਾਂ ਝੋਟਾ। ਝੋਟੇ ਨੇ ਅੱਜ ਪਹਿਲੇ ਦਿਨ ਅੜੀ ਕੀਤੀ ਆ ਤੇ ਉਹ ਕਹਿੰਦਾ ਪਕਾਊਂਗਾ ਮੈਂ ਅੜੀ।
ਹਰੇਕ ਗਲੀ ਗਾਹ ਦੀ। ਉਹ ਵੀਡੀਓ ਦੂਜੀ ਵੀ ਤੇ ਕਾਪੀਰਾਈਟ ਲੱਗੂਗਾ।
ਦੂਜਾ ਕੰਟੀਨਿਊ ਰੱਖ।
ਦੂਜੇ ਦਾ ਤਾਂ ਪਤਾ ਹੀ ਨਹੀਂ ਕੀ ਕੁਛ ਖੁੱਲ ਗਿਆ ਭੈਣ ਚੋਦ ਦਾ। ਪਿੰਡ ਦੀ ਹਰੇਕ ਗਲੀ ਚ ਲਿਜਾਣੀ ਹੈ ਕਹਿੰਦਾ, ਅੱਜ ਅੜੀ ਕਰ ਗਿਆ ਮੁੰਡਾ। ਠੀਕ ਹੈ, ਪੈਰਾਂ ਦਾ ਖੜਾਕ ਹੀ ਸੁਣਦਾ ਇਹ ਤਾਂ, ਪੌੜ ਹੀ ਸੁਣਦੇ ਆ ਘੋੜੀ ਦੇ। ਸਿੱਧਾ ਹੀ ਚੱਲ, ਘੋੜੀ ਦੇ ਪੌੜ ਹੀ ਸੁਣਦੇ ਆ। ਇਹਦਾ ਤਾਂ ਬਈ ਉਹ ਹੋ ਗਿਆ, ਸਟੋਰੇਜ ਫੁੱਲ ਹੋ ਗਈ।
ਪਾਪ ਚੱਕ ਦੇ, ਪਾਪ ਚੱਕ ਦੇ ਇੱਕ ਮਿੰਟ ਤੋਂ ਪਹਿਲਾਂ।
ਕੱਲ ਆਇਆ ਤੇ ਅੱਜ ਚੱਕ ਦੇ। ਕੱਲ ਆਇਆ ਤਾਂ ਸਾਰਾ।
ਬਾਈ ਦੇ ਚ ਹੀ ਕਰਤੀ ਮੈਂ ਤੇ।
ਪਾਪ ਹੀ ਰੱਖ ਦੇ ਬਸ ਇੱਕ ਮਿੰਟ ਤੋਂ ਪਹਿਲਾਂ ਪਹਿਲਾਂ। ਬਾਲੀ ਕਿਹੜਾ ਚਾਲ ਚੱਲਣ ਲੱਗ ਗਈ ਓਏ।
ਤੇ ਗੁਰਦੁਆਰਾ ਸਾਹਿਬ, ਦੂਜੇ ਗੁਰਦੁਆਰਾ ਸਾਹਿਬ ਮੂਹਰੇ ਦੀ ਆ ਗਏ ਆ। ਠੀਕ ਹੈ ਜੀ। ਪਿੰਡ ਦੀ ਕੋਈ ਗਲੀ ਨਹੀਂ ਛੱਡਣੀ ਮੁੰਡਾ ਕਹਿੰਦਾ, ਕੋਈ ਵੀ। ਠੀਕ ਹੈ ਜੀ।
ਮੈਨੂੰ ਗਾਂ ਲੰਘਿਆ ਤੋਂ ਉਹ ਕਹੀ ਉਧਰ ਗਾਂ ਨਿਕਲ
ਉਹ ਸ਼ੋਰ ਕਹਿੰਦਾ ਮੈਂ ਵੀ ਸਾਊਂਡ ਮੈਚ ਕਰ ਲੈਣੀ ਆ ਘੋੜੀ ਨਾਲ ਹੀ।
ਸਿੱਧਾ ਚੱਲ ਕੇ ਨਹੀਂ ਆਣਾ, ਸਿੱਧਾ ਸਿੱਧਾ।
ਕਹਿੰਦੇ ਚਲਾ ਕੇ ਦੇਖ ਲੈਣ ਨੂੰ, ਚਲਾਉਣ ਵਾਲੀ ਇਹ ਕਿ ਮੋਟਰਸਾਈਕਲ ਨਹੀਂ ਬੱਚੋ। ਫੈਨ ਫੋਲੋਇੰਗ ਟੱਕਰ ਗਈ ਬਾਈ ਦੀ, ਖੜ ਗਿਆ ਬਾਈ।
ਆ ਜਾ ਆ ਜਾ, ਕੋਈ ਚੱਕਰ
ਚਲੋ ਚਲੋ ਮੁੰਡਿਓ, ਫੈਨ ਫੋਲੋਇੰਗ ਬੱਚਾ, ਫੋਟੋ ਖਿਚਾਵਾਂਗੇ ਅਗਲੀ ਗੇੜੇ।
ਓਏ ਆਣਾ ਥੱਲੇ ਆ ਜਾ ਓਏ।
ਪਿੰਡ ਵਿੱਚ ਦੀ ਜਾਂਦੀ ਆ ਮੁੰਡੀ, ਕਹਿੰਦੇ ਸ਼ੂਕ ਦੀ ਸ਼ੂਕ ਦੀ।
ਗਲੀ ਦੱਸ ਕਿਹੜੀ ਆ ਇਹ?
ਇਹ ਵੀ ਚੱਲਣ ਵਾਲੀ ਗਲੀ ਆ, ਇਹ ਡਾਕਟਰ ਵਾਲੀ ਮੇਨ ਗਲੀ, ਜਿਹਨੂੰ ਆਪਾਂ ਮੇਨ ਗਲੀ ਕਹਿ ਦਿੰਦੇ ਆ, ਉਹ ਗਲੀ ਆ ਇਹ। ਤਾਰਾਂ 'ਚ ਨਾ ਲੱਗ ਜੀ ਤਾਹਾਂ ਕਿਤੇ।
ਇਹ ਨਹੀਂ ਵੜਦੀ, ਇਹਦਾ ਵਾਲੀ ਰਫਤਾਰ ਓਏ। ਉਹਦਾ ਵਧੀਆ ਹੱਥ ਲੱਗਿਆ, ਇੰਨੀ ਚਾਲ ਚੱਲਦੀ ਹੈ ਜੱਟਾ ਇਹ।
ਉਹ ਫਿਰ ਤਾਂ ਪੈਰ ਆ ਗਿਆ ਸੀ, ਉਹ ਚੱਕੇ ਪਾਏ ਆ ਕਿ ਤਾਰਾਂ ਇਹਦੇ 'ਚ ਚੱਕੇ ਆ।
ਉਹ ਜਾਣ ਦੇ ਘਰ ਕੋਲ ਦੀ ਹੈ ਨਾ।
ਨਹੀਂ, ਉਹ ਤਾਂ ਉੱਥੇ ਕੱਲ ਨੂੰ ਚੱਲਾਂਗੇ।
ਪਿੰਡ ਦੀਆਂ ਗਲੀਆਂ 'ਚ ਲਈ ਫਿਰਦੇ ਆ ਮੁੰਡੇ ਕਹਿੰਦੇ।
ਇਹ ਆ ਗਈ ਆਪਣੇ ਪਿੰਡ ਦੀ ਭੀੜੀ ਗਲੀ। ਜੱਟਾ ਦੱਸ ਕੇ ਚੱਲੇ ਲੱਭੀ ਬਲੌਗ ਹੀ ਬੋਲ ਵੀ ਕੋਈ ਯਾਰ। ਆਉਂਦੀ ਆ 150 ਦੇ।
ਹੁੰਦੀ ਆ ਸ਼ੂਕ, ਸ਼ੂਕ ਦੀ ਆਉਂਦੀ ਆ ਬੱਕੀ ਜੱਟ ਦੀ। ਕਿਹੜਾ ਰੋਕ ਲੂ ਬੱਕੀ ਨੂੰ, ਕਿਹੜਾ ਰੋਕ ਲੂ ਬੱਕੀ ਨੂੰ ਮੂਹਰੇ ਹੋ ਕੇ, ਭੁਲੇਖੇ ਚ ਨਾ ਰਹੀਂ ਜੱਟੀਏ।
ਖੂਹ ਕੋਲੇ ਵੀ ਜਾ ਹੀ ਅੱਗੇ ਓਏ।
ਖੂਹ ਕੋਲੇ
ਨਹੀਂ ਨਹੀਂ ਯਾਰ, ਉਹਦਾ ਫਿਰ ਕਿਤੇ ਚੱਲਾਂਗੇ।
ਆ। ਓਹੋ, ਏਡੀ ਭੈੜੀ ਕੁੜੀ।
ਹੈਂ?
ਪਹਿਲਾਂ ਦੱਸਣਾ ਸੀ, ਉੱਤੋਂ ਦੀ ਆ ਜਾਂਦੇ।
ਲੇਕਸ ਕੋਲੇ ਫੇਰ ਆ ਚੁੱਕੇ ਆਂ ਜੀ ਆਪਾਂ।
ਪਿੰਡ ਦੇ ਚਾਲ ਲੀਕ ਕੋਈ ਆ ਕਰਦੇ।
ਪਿੰਡ ਦੇ ਵਿਚਾਲੇ ਆ ਜਾਵਾਂ ਲੇਕਸ। ਦੇਖੋ ਜੀ, ਚੈੱਕ ਕਰੋ।
ਯਾਰ ਉਹ ਯਾਰ ਮੈਂ ਹੂਟਾ ਲੈ ਕੇ ਦੇਖਣਾ ਯਾਰ ਅੰਦਰ।
ਬਾਹਰ ਚ ਚੱਲ ਤੁਹਾਡੇ, ਮੈਂ ਫੋਟੋ ਵੀ ਖਿਚਾਉਣੀ ਆ ਉੱਤੇ ਬਹਿ ਕੇ ਹਲੇ।
ਉਹ ਕੈਮਰਾ ਕੱਢ ਲਾ ਯਾਰ।
ਗਾਇਸ ਫੇਰ ਉਹ ਕੈਮਰਾ ਲਿਆ ਬਈ, ਕੰਮ ਚਲਾ ਕੇ
ਵੀਡੀਓ ਬਣਾ ਯਾਰ, ਆ ਗਿਆ ਨਿਕਲਾ ਹੁਣ।
ਖਿੱਚੂਗਾ, ਪੁੱਛੀ ਹੁਣ।
ਯਾਰ ਡੇਢ ਦੇ ਕਰੀਬ ਹੋਣਾ ਓਏ।
ਨਹੀਂ ਬਈ, ਫੇਰ ਚੁਰਸਤੇ ਤੇ ਆ ਚੁੱਕੇ ਆ। ਪਿੰਡ ਦੇ ਵਿੱਚ ਸ਼ੂਕਦੀ ਫਿਰਦੀ ਆ ਬੱਕੀ ਜੱਟ ਦੀ। ਦੇਖੋ ਇੱਧਰ ਗੁਰਦੁਆਰਾ ਸਾਹਿਬ। ਐਵੇਂ ਆਪਦੇ ਘਰਾਂ ਨਹੀਂ ਜਾਂਦੇ ਹੋਏ ਮੁੰਡੇ ਹੁਣ।
ਗਾਈਸ ਵੀਰੇ, ਗਾਈਸ ਵੀਰੇ, ਦਾਬ ਗਈ
ਪਿਆ ਕੇ ਲਿਆਈ, ਪਿਆ ਕੇ ਫੁੱਲ ਇਹਨੂੰ।
ਆ। ਇਦੋਂ ਵੀ ਅੱਗੂ ਕੀ ਭਜਾਵਾਂ ਹੁਣ
ਆ ਲਓ।
ਐਂਟਰੀ।
ਓਏ ਮੈਂ ਬਹਿਣਾ ਜੀ ਉਹਦੇ ਬੈਂਚ ਕੋਲੇ ਲਾ।
ਹਲੇ ਬਾਈ ਜੀ ਅਸੀਂ ਫੋਟੋਆਂ ਬਾਈ ਫੋਟੋ ਖਿਚਾਉਣੀ ਆ। ਤੂੰ ਬਾਈ ਜੀ ਮਗਰੋਂ ਮੈਂ ਬਾਈ ਦੂਜੀ ਬਣਾਉਣੀ ਆ ਮੈਂ, ਭੈਣ ਚੋ ਉੱਡਣ ਵਾਲੀ ਤੈਨੂੰ ਮੈਂ ਰੀਲਾਂ ਹੀ ਭੇਜੂੰਗਾ।
ਇਹ ਬਣਾਉਣੀ ਆ ਸਰਾਜ।
ਵੀਡੀਓ ਮੇਰੇ
ਅੰਦਰ ਲਾ ਗਏ।
ਲਾ ਦੇ।
ਖੜ ਗਿਆ ਤਾਂ
ਓਏ ਥੱਲੇ ਕਿਉਂ ਨੀ ਰੱਖਦੇ ਯਾਰ? ਓਏ ਹੋ ਉੱਥੇ ਰੱਖ ਦੋ ਥੱਲੇ, ਉਹ ਪੱਥਰ ਕੋਲੇ, ਪੱਥਰ ਕੋਲੇ ਇੱਥੇ।
ਆਵੇ ਵੀ ਥੱਲੇ ਇੱਥੇ ਰੱਖ।
ਆਇਆ ਆਇਆ ਲੱਭੀ, ਐਂ ਕਰ ਹੱਥ ਐਂ ਕਰਕੇ ਚੜਦਾ ਬੈਠ।
ਇੱਧਰ ਕਰਾਂ ਨਹੀਂ ਰੋਟ।
ਐਂ ਐਂ ਸਹੀ ਸੀ।
ਉਹ ਯਾਰ ਮੈਂ ਸਹੀ ਆ।
ਇੱਕ ਅੜੀ ਤੂੰ ਨੇੜੇ ਦਾ ਆਇਆ।
ਉਹ ਨੇੜੇ ਹੀ ਆ।
ਚੱਲ
ਫੇਰ ਆਉਂਦਾ ਛੱਡਦਾ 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 ਕਦੋਂ ਨਹੀਂ ਮੈਂ ਫੜੀ ਆ ਕਾਰ ਆਪਣਾ ਦੇ।
ਫੜ, ਮੇਰੇ ਇੱਥੇ ਮਾਰਿਆ ਗੋਡਾ, ਬਹੁਤ ਨੇ ਇੱਥੇ ਗੋਡਾ ਮਾਰਿਆ।
ਉਹ ਆ ਇੰਨਾ ਜਿਹਾ ਉੱਤੇ ਹੋਣਾ ਚਾਹੀਦਾ ਤੂੰ ਸਿੰਗਾ, ਇੰਨਾ ਜਲਦੀ ਉੱਤੇ ਹੋਣਾ ਚਾਹੀਦਾ ਯਾਰ।
ਉਹ ਨਹੀਂ ਯਾਰ, ਫਿਰ ਦੂਰ ਹੀ ਵਾਲੀ ਸੀ।
ਦੂਰ ਨਹੀਂ ਤੂੰ ਲੱਤ ਉਹਦੀ ਘੁਮਾ ਦੀ।
ਲੱਤ ਲੱਤ ਨੇ ਗੋਡਾ ਪਹਿਲਾਂ ਇੱਥੇ ਲਾ ਲਿਆ, ਕਾਰ ਖੜ ਗਈ।
ਹਾਂ,
ਚੱਲ ਵੀ ਬੈਠ
ਮੈਨੂੰ ਪਤਾ ਉਹਦਾ।
ਤੁਸੀਂ ਦੇ ਉੱਤੇ ਆ ਜੱਫਾ ਵਾਂਗ ਉੱਤੇ ਹੋ ਯਾਰ। ਹੁਣ ਸਿੱਧਾ,
ਚੱਲ ਚੱਲ
ਥੋੜੀ ਤਿਆਰ ਹੀ ਆ।
ਤੂੰ ਸਿੱਧਾ ਉੱਤੇ ਹੋਣਾ ਚਾਹੀਦਾ। ਟਾਇਰ ਤਾਂ ਕੁੜੀ ਹੈਗੀ ਆ ਬੰਦਾ ਵਧੀਆ।
ਚੱਲ, ਲੱਤ ਮਾਰ ਉੱਤੇ।
Very good.
Very good ਓਏ।
ਵਲੌਗ ਚੱਕ ਲੱਭੀ ਆਪਣਾ ਵਲੌਗ ਚੱਕ।
ਆਲੇ ਇਹਦੀ ਵੀਡੀਓ ਬਣਾ ਕੇ ਦੇ ਤੂੰ, ਇਹਨੇ ਰੀਲ ਹੀ ਪਾਉਣੀ ਆ।
ਗਾਂ
ਓਏ ਇੱਕ ਵਾਰੀ ਰੋਕ ਲਾ ਤੂੰ।
ਵੀਰ ਜੀ ਕਹਿੰਦੇ, ਹੁਸਨ ਕਹਿੰਦਾ ਮੈਂ ਬੈਠਣਾ, ਰਾਈਡਿੰਗ ਕਹਿੰਦਾ ਮੈਂ ਵੀ ਕਰਨੀ ਆ ਅੱਜ। ਆਪਾਂ ਇਹਨੂੰ ਇੱਥੇ ਬਿਠਾ ਦਿੱਤਾ ਹੈ ਤੇ ਰੀਲ ਬਣਾਉਣੀ ਆ ਬਾਈ ਨੇ ਕਹਿੰਦੇ ਇੱਕ।
ਇਹਦਾ ਫੋਟੋ ਵਾਲਾ ਬੰਦਾ ਹੀ ਹੈ ਜੀ।
ਆਈ ਬਾਈ ਜੀ ਫੋਟੋ ਖਿੱਚਦੇ ਹੋਏ।
ਤੂੰ ਸਿੱਧਾ ਹੋ ਕੇ ਬਹਿ, ਤੂੰ ਆ ਹੱਥਾਂ ਨੂੰ ਥੋੜੇ ਤਾਂ ਨੂੰ ਚੱਕ ਇੱਥੇ ਨੇੜੇ ਮੇਰੇ ਇੱਧਰ ਨੂੰ।
ਉਹ ਯਾਰ ਜਿੱਧਰ ਨੂੰ ਖੜਦੀ ਆ ਨਾ।
ਓਏ ਖਿੱਚਦਾ ਕਦੋਂ ਬਾੜੀ ਖਿੱਚੀ ਬੈਠਾ ਤੂੰ? ਆਈ ਆਈ ਆਈ, ਇੱਥੇ ਇੱਥੇ ਰੋਕ, ਇੱਥੇ ਰੋਕ। ਹੁਣ ਵਿਚਕਾਰ ਬਸ, ਹੁਣ ਵਿਚਕਾਰ ਹੱਥ ਲਾ ਦੇ ਮਾੜਾ ਜਿਹਾ।
ਓਏ ਸਿੰਘਾ, ਤੂੰ ਖਿੱਚਦਾ।
ਕਹਿੰਦੇ ਕਾਬੂ 'ਚ ਨਹੀਂ ਆ ਰਹੀ, ਸਿੰਘ ਪਹਿਲੀ ਵਾਰੀ ਬੈਠਾ ਬਾਈ ਜੀ।
ਬਾਬਾ ਖੜ ਜੀ।
ਆਉਣ ਦੇ, ਆਉਂਦੇ ਬਾਬਾ, ਹੌਲੀ ਹੌਲੀ ਲੰਘ ਗਿਆ, ਲੰਘ ਗਿਆ।
ਆਇਆ ਆਇਆ, ਲੰਘ ਜਾ ਬਾਬਾ।
ਲੈ ਘਬਰਾਉਂਦਾ ਨਵਾਂ ਭਾਈ ਆਏ ਯਾਰ ਬਾਬਾ ਇਹ।
ਫੋਟੋ ਚੱਲ ਰਹੀ ਆ, ਫੋਟੋ ਸ਼ੂਟ।
ਯਾਰ ਦੋ ਤੇ ਯਾਰ ਬਾਬੇ।
ਖੜਾ।
ਇੱਧਰ ਨੂੰ ਘੁਮਾ ਦੇ। ਹਾਂ ਹਾਂ, ਇੱਧਰ ਨੂੰ ਘੁਮਾ ਲਾ ਬਸ।
ਓਏ ਯਾਰ ਲਿਆ ਯਾਰ, ਤੇਰੀ ਵੀਡੀਓ ਬਣਾ ਦੇ ਯਾਰ ਇੱਕ। ਇੱਧਰ ਨੂੰ ਭੱਜੂਗੀ।
ਇਹ ਬਾਈ ਰੀਲ ਬਣ ਰਹੀ ਆ ਹੁਸਨ ਦੀ।
ਆਉਣ ਦੇ।
ਯਾਰ ਨਹੀਂ ਤੁਰਦੀ।
ਉਹ ਲੱਤ ਮਾਰ, ਕੁਛ ਕਰ ਵੀ, ਗੇਰ ਵੀ ਬਸ। ਆ ਟੱਲ ਲਗਾਮਾਂ ਢਿੱਲੀਆਂ ਛੱਡ ਵਾਲੀਆਂ।
ਚੰਡ ਰਹੇ ਆ ਪੱਠੇ, ਕਹਿੰਦੇ ਸਿੱਖ ਰਿਹਾ ਹੋਰ।
ਉਹ ਲੱਤ ਮਾਰ, ਉਹ ਲੱਤ ਮਾਰ, ਆਏ ਮੜਾ ਹਿਲਾ ਲੋ। ਹਾਂ,
ਚੱਲ ਪਈ, ਚੱਲ ਪਈ, ਆਏ ਹਾਏ।
ਇਹ ਡਿੱਗੂਗਾ ਬਾਈ, ਇਹ ਡਿੱਗੂਗਾ। ਇਹ ਕੰਮ ਹੋ ਗਿਆ ਆਪਣਾ, ਮੈਂ ਉਰੇ ਨੂੰ
ਜਿਹੜਾ ਆਏਗਾ ਕਿੱਥੇ, ਮੈਨੂੰ ਉੱਥੇ ਲਾ ਲਾ ਨਾਲ।
ਆਈ ਆਈ ਚੜਾਵਾਂਗੇ। ਮੈਂ ਚੜਾਇਆ ਮਤਲਬ ਤਿੰਨ ਜਣੇ ਹੈਗੇ ਆ। ਤਾਰ ਤਾਂ, ਤਾਰ ਤਾਂ ਬਾਈ, ਸੇਫ ਤਾਰ ਤਾਂ, ਸੇਫ ਲੈਂਡਿੰਗ।
ਆ ਪਟਾ ਤਾਂ ਫੜ ਲਾ।
ਇਹਦਾ ਕੀ ਫਾਇਦਾ ਗਾ? ਫੜ ਲੈ, ਫੜ ਲੈ ਨਾ, ਫੜ ਲੈ, ਨਾਲ ਦੀ ਨਾਲ ਇਹਨੂੰ ਫੜ ਲਈ।
ਇਹ ਹੱਥ ਪਊਗਾ ਫਿਰ।
ਇੱਧਰ ਖੜ, ਆਹੀਂ ਖੜੇ, ਇੱਧਰ ਹੀ ਸਹੀ ਆ।
ਜਿੱਥੇ ਮੈਂ ਸੀ ਉੱਥੇ ਸਹੀ ਆ, ਫੇਰ ਹੀ ਉੱਧਰ ਨੂੰ ਪੈਰ ਘੁੰਮੂ।
ਸਿਖਾ ਦੀ ਅਸੀਂ ਟ੍ਰੇਨਿੰਗ ਦੇ ਦੀ ਇਹਨੂੰ ਅਸੀਂ ਭੈਣੇ।
ਇਹ ਤਾਂ ਬਾਹਲਾ ਡਰਦੀਆਂ ਲੱਗਦਾ।
ਆ ਖਿੱਚਣਾ, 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 ਖੜੀ ਹੋਊਗੀ। ਛੱਡਣੀ ਨਹੀਂ ਲੱਭੀ, ਮਰਨੋਂ ਮਾਰਦੀ ਤੈਨੂੰ।
ਲਓ ਜੀ, ਤੀਜਾ ਤੀਜਾ ਬੰਦਾ ਬਹਿ ਗਿਆ ਜੀ।
ਐਨਕ ਲੈ ਜੇ, ਧੌਣ ਲੈ ਜੇ, ਪਰ ਐਨਕ ਨਾ ਲਵੇ।
ਲੱਭੀ ਵੇਲੇ ਭੱਜ ਲਈ।
ਲੱਭੇ ਡਿੱਗ ਪਿਆ। ਖਿੱਚ ਉਹਨੂੰ, ਆ ਖਿੱਚ, ਖਿੱਚ, ਖਿੱਚ ਲੈ, ਰੋਕ ਲਾ। ਨਹੀਂ ਤੂੰ ਕਾਮਯਾਬ ਨਹੀਂ। ਉਹ ਰੋਕ ਲੈ ਇਹਨੂੰ।
ਲੱਭੀ ਲੱਭੀ ਵੇਲੇ ਭੱਜ ਲਈ, ਮੇਰੇ ਵੀਰੇ ਤੁਰੀ ਨਹੀਂ।
ਤੁਰੀ ਗਿਆ ਹੁਣੀ। ਉਹ ਰੋਕ, ਦੋਨੇ ਪਾਸੇ ਇੱਕੋ ਹੀ ਖਿੱਚ। ਹਾਂ, ਇਹ ਪਤਾ ਕਿਉਂ ਨਹੀਂ ਕਾਮਯਾਬ?
ਲਓ ਜੀ
ਲੱਤਾਂ ਦੇ ਕਿੱਥੇ ਲਈ ਬੈਠਾ, ਉਹ ਡਰੀ ਜਾਂਦੀ ਹੈ। ਲੱਤਾਂ ਢਿੱਲੀਆਂ ਛੱਡ ਦੇ ਬਸ, ਛੱਡ ਦੇ।
ਲੱਤਾਂ ਕੀ ਉਧਰੋਂ।
ਗਾਈਸ, ਗਾਈਸ ਦੇਖੋ ਦੀ ਸੀਨ ਦੇਖੋ।
ਇਹ ਸਿੰਘ ਕਾਮਯਾਬ ਨਹੀਂ ਗਾਇਸ। ਗਾਇਸ, ਇਹ ਸਿੰਘ ਕਾਮਯਾਬ ਨਹੀਂ।
ਗਾਇਸ, ਮੈਨੂੰ ਉਹਦੇ ਵੀ ਆਈ ਉਹਦੇ ਲਾਇਆ ਸੀ, ਮੈਨੂੰ ਉਹਦੇ ਥੋੜਾ ਜਿਹਾ
ਕੀ ਰਿਵਿਊ ਕੀ ਹੈ ਜੀ ਤੁਹਾਡਾ?
ਇਹਨੂੰ
ਬਾਲ
ਹੋ
ਚਲਾਉਣਾ, ਇਹਨੂੰ ਨਵੀਂ ਘੋੜੀ ਸਿਖਾਵਾਂਗੇ। ਕੀ ਕਹਿੰਦੇ ਨਾ ਆਇਓ, ਆਪਾਂ ਘਰੇ ਚੱਲਦੇ ਹੁਣ।
ਮੁੜਕ ਮੁੜਕੀ ਹੋਈ ਪਈ ਆ ਘੋੜੀ ਉਹਦੀ।
ਤੂੰ ਨਾ ਲੱਭੀ, ਪਤਾ ਕੀ ਕੀਤਾ? ਜਮਾ ਲੱਤਾਂ ਨਾਲ।
ਬਸ ਹਾਂਜੀ।
ਗਾਇਸ, ਇਹ ਸਿੰਘ ਕਾਮਯਾਬ ਨਹੀਂ, ਇਹਨੂੰ ਆਪਾਂ ਨਵੀਂ ਘੋੜੀ ਤੇ ਸਿਖਾਵਾਂਗੇ ਜਿਹੜੀ ਆਪਣੀ ਸੂਈ ਵੀ ਆ। ਲੱਭੀ ਥੱਲੇ ਕਰ ਲਓ ਵੀਰੇ ਇਹਨੂੰ, ਉਹ ਉੱਚੀ ਆ ਗਈ, ਪਿੱਛੋਂ ਉੱਚੀ ਹੋ ਰਹੀ ਆ। ਸੜਕ ਤੇ ਕਰ ਲਓ।
ਘੋੜੀ
ਨਹੀਂ ਨਹੀਂ, ਘੋੜੀ ਸੜਕ ਤੇ ਕਰੋ। ਬਸ ਰੋਕ ਲਓ ਵੀਰੇ, ਵੀਰੇ, ਵੀਰੇ ਰੋਕੋ।
ਵੀਰੇ ਰੋਕ ਲਓ ਜੀ।
ਤੁਹਾਨੂੰ ਮੈਂ ਕਿਹਾ ਸੀ ਧੌਣ ਰਹਿ ਜੇ ਪਰ ਘੋੜੀ ਨਹੀਂ ਵੱਜਣੀ ਚਾਹੀਦੀ। ਤੁਸੀਂ ਬਹੁਤ ਵਧੀਆ ਕੰਮ ਕੀਤਾ। I impress you ਲੱਭੀ।
ਤਾਂ ਇੱਥੇ ਇੱਥੇ ਜਾ ਕਰ।
ਹੈਲੋ, ਕੰਨ ਜੋੜ।
ਸਿੰਮੂ, ਗੇਟ ਖੜਕਾਈ।
ਉਹ ਤੂੰ ਖੜਕਾ ਮਾੜਾ ਗੇਟ ਯਾਰ। ਕਹਿੰਦੇ ਪਿਓ ਦੀ ਕੰਮ ਕਰਦੇ ਆ ਘੋੜੀ ਦੇ ਕੰਨ ਜੋੜਨ ਵਾਸਤੇ। ਹੁਣ ਖੜਕਾ ਉਹਦੇ ਨਾਲ।
ਹੋਰ
ਓਏ, ਬਹੁਤ ਖਿੱਚਦੇ ਕੰਨ ਜੋੜ ਨਹੀਂ ਪੈਂਦਾ।
ਨਹੀਂ ਸਹੀ ਆ।
ਨਹੀਂ, ਉਧਰ ਨੂੰ ਪੈ।
ਜੋ ਤਾਂ ਕੁੜੀਆਂ ਜੀਆਂ ਮਸਾਂ ਬਚੀਆਂ ਓਏ ਉਦੋਂ।
ਓਏ ਉਹ ਕੌਲੀ ਆ ਯਾਰ, ਇਹ ਘੋੜੀ ਦੇਖ ਲਈ ਬਈ ਆਪਾਂ ਤਾਂ ਇੱਕ ਹਿਸਾਬ ਆ ਵੀ ਹੌਲੀ ਕਰ ਲਓ।
ਪਿੱਛੇ ਹੋਰ ਆਉਂਦਾ।
ਕੌਣ ਸੀ ਭਲਾ?
ਆਪਾਂ ਘਰੇ ਆ ਗਏ ਅਸੀਂ ਘੋੜੀ ਲੈ ਕੇ।
ਇਹਨਾਂ ਮੁੜ ਕੇ ਆਏਗਾ, ਪਾਣੀ ਪਿਆ ਕੇ ਅੰਦਰ ਕਰਾਂਗੇ ਆਪਾਂ ਇਹਨੂੰ।
ਹਾਂਜੀ,
ਇਹਨੂੰ ਠੰਡੇ ਥਾਂ ਬੰਨ੍ਹਦੇ ਇਹਨੂੰ।
ਪਾਣੀ ਪਿਆਉਣੀ ਆ ਕਹਿੰਦੇ।
ਪਸੀਨਾ ਚੈੱਕ ਕਰ ਤੂੰ ਆਇਆ ਇਹਨੂੰ।
ਮੁੜਕੋ ਮੁੜਕੀ ਹੋ ਗਿਆ ਕੰਮ ਪਿੰਡ ਦੀ।
ਪਹਿਲੀ ਵਾਰੀ ਇੰਨਾ ਐਂ ਲੱਗਦਾ ਆਪਣੇ ਘਰੇ ਆ ਕੇ ਦਾ ਵਿਚਾਰੀ ਦਾ। ਪਹਿਲੀ ਵਾਰੀ ਫਰੈਸ਼ ਹੋਈ ਅੱਜ ਇਹ।
ਪਹਿਲੀ ਵਾਰੀ ਇੰਨਾ ਭਜਾਈ ਆ ਜੀ।
ਟੂ ਮੱਚ ਇੱਕ ਗਰਮੀ ਹੈ ਜੀ, ਟੂ ਮੱਚ ਗਰਮੀ।
ਗਰਮੀ ਬਹੁਤ ਆ ਯਾਰ, ਹੋਰ ਗੱਲਾਂ ਨਾ ਕਰ। ਆਓ ਆਓ, ਚੈੱਕ ਕਰੋ ਤੁਸੀਂ ਘੋੜਾ।
ਨੌ ਚੈੱਕ ਕਰਾਇਆ ਉਰੇ ਆ ਯਾਰ, ਆਹ ਦੇਖੋ ਖੁਰੀਆਂ ਲੱਗੀਆਂ ਹੁੰਦੀਆਂ, ਆਪਣੇ ਨਹੁੰ ਨਹੀਂ ਖਰਾਬ ਹੋਣੇ ਸੀਗੇ, ਨਹੁੰ ਖਰਾਬ ਹੋ ਗਏ। ਇੱਕ ਮੇਰੀ ਚੱਪਲਾਂ ਯਾਰ ਲਾ ਕੇ ਗਿਆ ਬੜਾ ਅੱਜ, ਮੈਂ ਬੂਟ ਨਹੀਂ ਪਾਏ, ਸੋ ਸੈਡ ਹੋ ਗਿਆ ਕੰਮ। ਤੇ ਅੱਗੇ ਮਿਲਦੇ ਹਾਂ ਆਪਾਂ ਅਗਲੇ ਵਲੌਗ ਵਿੱਚ। ਇਹ ਵਲੌਗ ਦੱਸਿਆ ਆਪਣਾ ਕਿਵੇਂ ਲੱਗਿਆ। ਜੇ ਯਾਰ ਇਹਦੇ ਉਰੇ ਆ ਨੇੜੇ ਆ 5000 ਵਿਊ ਟੱਪ ਗਿਆ ਵਲੌਗ ਤੇ, ਆਪਾਂ ਰੋਜ਼ ਵਲੌਗ ਪਾਇਆ ਕਰਾਂਗੇ ਘੋੜੀਆਂ ਦੀ ਰਾਈਡ ਦਾ,
ਬਾਈ
ਠੀਕ ਆ ਜੀ।
ਠੀਕ ਹੈ ਨਾ?
ਲਾਈਕ,
ਲਾਈਕ ਚੱਕ, ਲਾਈਕ ਚੱਕ ਦੇਣਾ ਜਨਤਾ ਨੇ ਆਪਣੇ
ਲਾਈਕ ਚੱਕ ਦਿਓ, ਕੰਮ ਖਤਮ ਕਰ
ਹਾਂ, ਕਮੈਂਟ
ਕੰਮ ਚੱਕ ਦੋ।
ਦਿਓ, ਹੈਕ ਕਰ ਦਿਓ ਸਭ ਕੁਝ
ਕਰਕੇ ਜ਼ਰੂਰ ਦੱਸਿਓ ਜੀ।
ਹੁਣ ਅਸੀਂ ਵਿਹਲੇ ਆ, ਹੁਣ
ਬੈਨ ਕਰ।
ਹਾਂ,
ਅਸੀਂ ਇਹਨਾਂ ਕੰਮਾਂ ਦੇ ਵਿਹਲੇ ਹੋ ਗਏ ਜੀ, ਪੜ੍ਹ ਪੁੜ੍ਹ ਕੇ 12ਵੀਂ ਕਰ ਲਈ, ਅੱਧੂ ਬਾਅਦ ਆਪਾਂ ਪੜ੍ਹਦੇ ਪੁੜ੍ਹਦੇ ਨਹੀਂ ਲੱਗਦਾ।
ਓਕੇ ਜੀ।